ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family Vlogs ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਆਪਾਂ ਚੱਲੇ ਆ ਮਾਰਕੀਟ, ਉਹ ਵੀ ਸਿਖਰ ਦੁਪਹਿਰੇ, ਇੱਕ ਤੋਂ ਵੀ ਉੱਪਰ ਦਾ ਟਾਈਮ ਹੋ ਗਿਆ, ਤੁਰਦੇ ਤੁਰਦੇ ਘੰਟਾ ਲੱਗਾ। ਆ ਜਾਓ ਨਿਆਣਿਓ, ਦਰਵਾਜ਼ਾ ਲਾ ਲਓ, ਖੋਲਿਓ ਨਾ ਕਿਸੇ ਨੂੰ। ਆਹੋ, ਇਹ ਲਾ ਕੇ ਵੀ ਇੱਕ ਆਉਂਦਾ ਹੁੰਦਾ, ਦੋਏ ਲਾ ਲਈ। ਠੀਕ ਆ, ਚੱਲ ਠੀਕ ਆ, ਚੱਲਦੇ ਆ।
ਨਾਈਕੀ ਦੇ ਬੂਟ ਚੌਟਾਂ ਚੌਟਾਂ ਦੇ ਚੱਕੇ, ਚੌਟਾਂ ਦੀ ਲਿਕਲਾ ਹਨਾ, ਚੌਟਾਂ ਦੇ ਚੌਟਾਂ ਦੇ ਹਨਾ।
ਆਹੋ, ਇਹ ਤਾਂ ਸੁਣ ਲਓ ਜੇ ਮੈਂ ਭੁੱਲ। ਝੱਗੇ ਝੁੱਗੇ ਕਿਹੜੇ ਝੁੱਗੇ ਕਿਹੜੇ ਲੈਣੇ ਨੇ? ਇਹਦੇ ਲਈ ਸ਼ਾਪਿੰਗ ਕਰਨੀ ਹੈ। ਜਾਰਡਨ ਦੇ ਝੁੱਗੇ
ਹਾਂ, ਨਾਈਕੀ ਦੇ ਬੂਟ ਹਨਾ। ਹੂੰ ਬੱਚ ਸੌ ਦੇ ਆਉਣੇ ਪਾ ਕੇ ਮੈਂ ਕਹਿੰਦੀ ਹਾਂ, ਮੈਨੂੰ ਪਤਾ, ਮੈਂ ਲੇਟ ਦੇਖਦਾ ਵੀਰੇ ਨਾਲ ਬੈਠੀ।
ਤੈਨੂੰ ਪਹਿਲਾਂ ਹੀ ਪਤਾ ਵੀ ਉਹ ਪਾਉਣੇ। ਅੱਛਾ, ਐਮਾਜ਼ਨ ਤੇ ਦੇਖਦਾ ਰਹਿੰਦਾ ਉਹ।
ਹਾਂ
ਐਮਾਜ਼ਨ ਤੇ ਨਹੀਂ, ਅਸੀਂ ਮਾਰਕੀਟ ਤੋਂ ਲੈ ਕੇ ਆਉਣੇ।
ਮਾਂ ਪੂਮਾ ਕੱਢ ਐਮ ਫਿਰ ਫਿਰ ਪਤਾ ਹਨਾ, ਇੰਨੇ ਦਿਨ ਆਉਣੇ ਤੈਨੂੰ ਅਜੇ ਜਾਂਦਾ ਸਮਾਂ ਦੇ।
ਫਿਰ ਐਮਾਜ਼ਨ ਤੇ ਮੰਗਵਾ ਲੈਂਦਾ, ਇੰਨੀ ਧੁੱਪ 'ਚ ਮੈਨੂੰ ਕਾਸ ਨੂੰ ਭੇਜਦਾ? ਹਾਂ, ਉਹ ਭੇਜਣ ਨੂੰ ਟਾਈਮ ਲਾ ਦਿੰਦੇ ਆ। ਤੇ ਝੁਝਾਰ ਨੇ ਜਾ ਕੇ ਆਉਣਾ ਛੁੱਟੀਆਂ ਦੇ ਵਿੱਚ। ਆ ਦਰਵਾਜ਼ਾ ਤਾਂ ਲਾ ਦੇ, ਚੂਹਾ ਵਾੜ ਦੇਗਾ ਅੰਦਰ।
ਹਾਂ, ਦੋਨੇ ਅਜੇ
ਤੇ ਇਹਦੇ ਵਿੱਚ ਮੈਂ ਲੈ ਕੇ ਚੱਲੀ ਆਂ ਦੁਪੱਟੇ ਰੰਗਾਉਣ ਵਾਸਤੇ।
ਮੰਮੀ, ਦੋਨੇ ਚੌਟਾਂ ਦੇ ਚੱਕੇ ਲੈ ਗਈ ਆ
ਹਾਏ, ਧੁੱਪੇ ਬਹੁਤ ਆ, ਜੇ ਮੇਰਾ ਪਕੌੜਾ ਪਕੌੜਾ ਬਣ ਗਿਆ ਧੁੱਪ ਦੇ ਵਿੱਚ ਫੇਰ। ਚਲੋ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਦੇਖਦੇ ਆ ਤੁਹਾਡੇ ਨਾਲ ਕੀ ਕੀ ਸ਼ੇਅਰ ਹੁੰਦਾ ਮਾਰਕੀਟ ਜਾ ਕੇ, ਵਲੌਗ ਬਣਦਾ ਜਾਂ ਨਹੀਂ ਬਣਦਾ ਇਹ ਨਹੀਂ ਮੈਨੂੰ ਪਤਾ ਹੈਗਾ।
ਦੋਨੇ। ਓਏ ਓਏ, ਦੋਨੇ ਚੌਟਾਂ ਦੇ, ਦੋਨੇ ਚੌਟਾਂ ਫਵਨੂ ਲਈ, ਫਵਨੂ ਲਈ।
ਹੁਣ ਮੇਰੀ ਅੱਖਾਂ ਨਹੀਂ ਖੁੱਲਦੀਆਂ ਹੈ। ਪਰਫਿਊਮ ਤਾਂ ਮੈਂ ਲਾਉਂਦੀ ਹੋਈ ਨਹੀਂ, ਸਾਡੇ ਕੋਲ ਤਾਂ ਇਦਾਂ ਹੀ ਮਹਿਕਾਂ ਆਉਂਦੀਆਂ ਰਹਿੰਦੀਆਂ ਨੇ।
ਮੰਮੀ, ਚੌਟਾਂ ਦੇ ਦੋਨੇ ਚੌਟਾਂ ਚੱਕੇ, ਦੋਨੇ ਚੌਟਾਂ ਦੀਆਂ ਨਿਕਲਾ ਇੱਕ ਇੱਕ ਸ਼ਰਟ ਨਾਈਕੀ ਦੇ ਬੂਟ ਆ।
ਉਹ ਗੋਹਾ ਮੋੜ ਦਿਓ
ਇਹ ਵੀਰੇ ਨੂੰ ਕਹਿ ਗੋਹਾ।
ਜਾਂ ਵੀਰੇ ਨੂੰ ਕਹਿ ਦੇ ਕਿ ਗੋਹਾ ਮੋੜ ਦੇ, ਮਿੱਠੀ ਸੁੱਤੀ ਪਈ ਆ।
ਉਹ ਮੋੜ ਜਾਗਦੀ ਆ
ਚੱਲ ਵੀਰੇ ਨੂੰ ਕਹਿ ਦੇ ਗੋਹਾ ਮੋੜ ਦੂਗਾ, ਉਹਨਾਂ ਨੇ ਵੱਢ ਦੇਣਾ। ਜੇ ਅਸੀਂ ਪਹਿਲਾਂ ਦੇ ਲੈਂਦੇ ਤਾਂ ਪਹਿਲਾਂ ਉਹ ਕਰ ਦਿੰਦੇ। ਠੀਕ ਆ, ਲਾ ਲਾ।
ਤੋ ਬਾਰੀ ਬਾਰੀ।
ਹਾਏ, ਧੁੱਪੇ ਬਹੁਤ। ਉਹ ਬਈ ਇੱਕ ਕੁੱਟਦੇ ਨੇ ਉਹ, ਐਤਕੀ ਪਰੇ ਇੱਕ ਕਰਤਾ ਇਹਨਾਂ ਨੇ ਸਿਖਰ ਦੁਪਹਿਰੇ। ਮੈਨੂੰ ਕੁਛ ਨਹੀਂ ਦਿਖਦਾਗਾ।
ਕਲਰ ਉਹ ਤਾਂ ਹੋਇਆ ਹੋਇਆ ਤੁਹਾਡਾ, ਉਹ ਮੈਂ ਸਾਈਡ ਤੇ ਰੱਖ ਦਿੰਦੀ ਹਾਂ।
ਕੋਈ ਨੀ।
ਆਹ ਲਓ ਕਲਰ ਵਾਲਾ।
ਹੂੰ, ਠੀਕ ਆ, ਸੋਹਣਾ ਲੱਗਿਆ।
ਬੱਤੀ ਨੰਬਰ ਹੈ ਟੀ ਸ਼ਰਟ, ਦੇਖੀ ਕੀ ਸਾਈਜ਼ ਠੀਕ ਆ ਨਾ?
ਹਾਂਜੀ ਹਾਂ, ਸ਼ਰਟ ਤਾਂ ਬਹੁਤ ਠੀਕ ਆ।
ਬੱਤੀ ਆ ਜੀ।
ਇਹ ਨਾ ਆ ਤਾਂ ਖੁੱਲੀਆਂ ਡੁੱਲੀਆਂ ਨੇ। ਆ ਤਾਂ
ਬਹੁਤ ਖੁੱਲੀਆਂ ਡੁੱਲੀਆਂ ਨੇ ਵੀਰੇ, ਤਾਂ ਸਟੈਂਡਰਡ ਪੀਸ ਨੇ ਇਹ।
ਆ ਆ ਦੇ ਆ ਸਾਈਜ਼ ਤਾਂ ਬਹੁਤ ਆ। ਤੇ ਇਹ ਵੀ ਬੱਤੀ ਹੋਈ?
ਹਾਂ, ਬੱਤੀ ਹੋਈ ਆ ਸਾਰੀ। ਹਾਂ, ਬੱਤੀ ਹੋਈ ਨੇ।
ਹਾਂ, ਠੀਕ ਆ ਜੀ। ਜਿਹੜੀ ਅਲੱਗ ਲੈਣੀ ਹੁੰਦੀ ਆ, ਉਹ ਵੱਡੀਆਂ ਹੁੰਦੀਆਂ ਨੇ।
ਦਰਵਾਜ਼ਾ ਚੜਾ ਦੇ।
ਹੈਂ, ਉੱਠਣਾ ਜਿਹਾ ਰੰਗ ਨਾਲ।
ਹੂੰ, ਸੋਹਣਾ ਲੱਗੂਗਾ ਨਾ।
ਕੋਈ ਵੀ ਪੰਜ ਸੌ
ਜੱਚ
ਦੇਖ ਲਓ, ਪਸੰਦ ਆ ਤੁਹਾਨੂੰ?
ਗ੍ਰਾਮ ਤੇ ਟੈਨਸ਼ਨ ਨਹੀਂ, ਪਰ
ਠੀਕ ਹੈ ਜੀ।
ਇਹਦੇ ਨਾਲ ਨਿੱਕਰ ਲਾ ਦਿਓ ਦੀਦੀ।
ਟਾਈਮ ਖਰਾਬ ਨਹੀਂ ਕਰਨਾ। ਨਸ਼ਾ
ਹੂੰ,
ਧੁੱਪ ਤਾਂ ਇੰਨੀ ਬੁਲਾ ਲਾ, ਹੁਣ ਬਹੁਤ ਹੋ ਗਿਆ ਬਸ।
ਉਹ ਕਹਿੰਦਾ ਡਰ ਕੇ ਚੱਲੂਗਾ। ਆ ਵੀ ਸੋਹਣਾ ਇਹਨਾਂ ਆ ਲੈਣਾ, ਉਹ ਲਾ ਲਓ, ਇਹ ਲੈਣਾ, ਉਹ ਲਾ ਲਓ, ਦੋਨੇ ਚੱਲ ਜਾਣੀਆਂ ਨੇ ਇਹਨਾਂ।
ਹਾਂਜੀ ਹਾਂ,
ਗਰਮੀ ਬਹੁਤ ਹੈ, ਮੈਂ ਬਾਹਰ ਨਹੀਂ ਨਿਕਲਦਾ ਲੱਗ ਸਾਥ ਬਹੁਤ ਗਰਮੀ
ਕਿਹੜੀ ਜ਼ਿਆਦਾ ਚੱਲਦੀ ਹੈ ਤੇ ਕਿਹੜੀ ਵਧੀਆ ਲੱਗਦੀ ਆਹ ਵਾਲੀ ਤੇ ਆ?
ਹਾਂ, ਜਿਹੜੀ ਉੱਪਰੇ ਪਈ ਆ ਇਹ ਚੱਲਦੀ।
ਬਸ ਹੁਣ ਤਾਂ
ਬਾਹਰਲੇ ਪਾਸੇ ਪੱਖਾ ਲੱਗ ਪਿਆ ਜਾਣਾ।
ਇੱਕ ਹੀ
ਦੇਖਦਾ ਕਹੇ ਜੀ।
ਲਿਪਸਟਿਕ ਬ੍ਰਸ਼ ਵਾਲੀ ਦੇ ਦੇਵਾਂ ਕਿ ਦੂਸਰੀ?
ਨਹੀਂ, ਦੂਸਰੀ ਦਿਓ, ਬਰੱਸ਼ ਵਾਲੀ ਨਾ ਦਿਓ।
ਇੱਕ ਤਾਂ ਆਹ ਵਾਲੀ ਹੈ, ਪੈਸਟਲ ਨੇ, ਫਰੈਸ਼ ਪੀਸ ਮਿਲ ਜਾਣਗੇ ਇਹਦੇ। ਇਹ 'ਚ ਦੇਖਨੇ ਨਿਊਡ, ਡਾਰਕ ਸਾਰੇ ਹੈਗੇ ਆ।
ਇਹ 'ਚ ਦਿਖਾਓ।
ਡਾਰਕ ਲੈਣਾ ਕਿ ਨਿਊਡ ਲੈਣਾ ਵਾ?
ਆਹ ਵਾਲਾ ਕਲਰ ਜਿਹੜਾ ਤੁਸੀਂ ਪਹਿਲਾਂ ਲਾਇਆ ਤਾਂ ਮੇਰਾ ਫੇਵਰੇਟ ਆ।
ਸੋਹਣਾ ਕਲਰ ਆ।
ਹਾਂ।
ਹੈਗੇ ਆ, ਇਹ 'ਚ ਦੋ ਤਿੰਨ ਸ਼ੇਡਸ ਹੈਗੇ ਆ। ਆ ਵੀ ਕਲਰ ਸੋਹਣਾ ਹੈ।
ਹੂੰ। ਇਹ ਸਰਾਣਾ ਗੰਜਾ ਰਹਿ ਗਈ ਹੈ। ਲਓ ਜੀ, ਆਪਾਂ ਲੈਣ ਲੱਗੇ ਬੈੱਡ ਸ਼ੀਟਾਂ।
ਉੱਕਣ ਚਾਦਰ ਇਹ ਨਰਮ ਹੋ ਜੂ ਤਾਂ
ਹਾਂਜੀ ਹਾਂਜੀ ਜੀ, ਪਹਿਲਾਂ ਪਿਓਰ ਕਾਟਨ।
ਠੀਕ ਹੈ।
ਆ ਵੀ ਸਰਾਣੇ ਵਾਲਾ ਜੱਟ ਦੀ।
ਹਾਂ ਕਿੰਨਾ?
ਅੱਠ।
ਲਓ ਵੀ, ਆਪਾਂ ਜੁਝਾਰ ਲਈ ਸ਼ੂਜ਼ ਲੈਣ ਲੱਗੇ ਆ। ਪਤਾ ਨਹੀਂ ਉਹਨੂੰ ਕਿਹੜੇ ਪਸੰਦ ਆਉਣਗੇ, ਮੈਨੂੰ ਤਾਂ ਪਤਾ ਨਹੀਂ ਕੀ ਕਹਿੰਦਾ ਸੀਗਾ। ਵੀਡੀਓ ਕਾਲ ਲਾ ਕੇ ਦਿਖਾਉਣੀ ਆ ਉਹਨੂੰ ਕਿਹੜੇ ਲੈਣੇ ਆ।
ਸੇਮ ਦਾ ਮਤਲਬ ਵੀ ਸੇਮ ਜਿਹੜੀ ਆਪਾਂ ਫੋਟੋ ਪਾਈ ਆ।
ਇਹਦੇ ਨਾਲੋਂ ਵਧੀਆ ਹੀ ਆਊਗਾ, ਮਾੜਾ ਆਊਗਾ।
ਠੀਕ ਹੈ।
ਸੇਮ ਸਾਰਾ ਕੁਝ ਸੇਮ ਆਊਗਾ ਜੀ। ਬੰਦੇ ਨੇ ਭੇਜਣਾ ਬਾਹਰ ਨੂੰ, ਉਹਨੇ ਜਾਣਾ ਵਾ, ਜਾਣੀ ਅੱਠ ਵਜੇ ਉਹਨੂੰ ਨਿਕਲਣਾ ਵਾ।
ਠੀਕ ਆ।
ਇਹਦੀਆਂ ਚੱਕੀਆਂ ਗਈਆਂ ਵਿਚਾਰੇ ਦੀਆਂ।
ਮੈਨੂੰ ਤਾਂ ਆਹ ਜ਼ਿਆਦਾ ਸੋਹਣਾ।
ਬਾਰਾਂ ਨੰਬਰ ਡੱਬਾ। ਅਭੀ ਪਾਸਵਰਡ ਕੀ ਆ? ਨਰਕ।
ਇਹ ਮੈਂ।
ਅੱਛਾ,
ਤੇ ਲਓ ਜੀ, ਆਪਾਂ ਆ ਗਏ ਘਰੇ ਘੁੰਮ ਫਿਰ ਕੇ।
ਸ਼ਾਪਿੰਗ ਮੇਰੇ ਲਈ ਓ ਕੀਤੀ ਆ।
ਇੰਨੀ ਜ਼ਿਆਦਾ ਧੁੱਪ ਆ, ਇੰਨੀ ਜ਼ਿਆਦਾ ਧੁੱਪ ਆ, ਹਜ਼ਾਰ ਲਈ ਸ਼ਾਪਿੰਗ ਕਰਕੇ ਆਂਦੀ ਆ। ਤੁਹਾਨੂੰ ਦਿਖਾਉਣੀ ਆ ਵੀ ਕੀ ਕੀ ਲਿਆਂਦਾ।
ਚੱਲ ਚੱਲ, ਤੇ ਲੱਗ ਗਿਆ।
ਹਮ ਹਾਏ ਰੱਬਾ, ਮੱਚ ਗਈ ਮੈਂ ਤਾਂ, ਇੰਨਾ ਮੇਰਾ ਗਲਾ ਗੋਲਾ ਸੁੱਕ ਗਿਆ।
ਮੈਂ ਇੰਨਾ ਖੱਚੀ
ਹਟ ਜਾ ਜਾਰੇ।
ਕਾਲੀ ਪੂਤੀ ਵਾਲਾ।
ਫਿਰ ਇੱਥੇ ਨਾ ਸ਼ੁਕਰ ਚਲੋ ਛਬੀਲ ਲੱਗੀ ਹੋਈ ਸੀਗੀ, ਉੱਥੇ ਪਾਣੀ ਪੀਤਾ।
ਹਾਏ ਹਾਏ, ਤੁਸੀਂ ਸ਼ਬੀਰ ਵਾਲੀ ਪੀਣਾ ਕਿ ਕਿ ਕਿਹੜੀ ਪਾਰਟੀ ਦੀ?
ਨਾ ਛਬੀਲ ਪਾਰਟੀ ਥੋੜੀ, ਉੱਥੇ ਉਹਨਾਂ ਨੇ ਲੰਗਰ ਲਾਇਆ ਹੋਇਆ ਸੀਗਾ ਸ਼ਹਿਰ ਵਾਲਿਆਂ ਨੇ, ਉਹ ਚੱਲਦਾ ਸੀਗਾ ਛੋਲੇ ਭਟੂਰਿਆਂ ਦਾ ਤੇ ਨਾਲ ਛਬੀਲ ਲੱਗੀ ਹੋਈ ਸੀਗੀ, ਠੰਡਾ ਮਿੱਠਾ ਜਲ ਬਹੁਤ ਵਧੀਆ। ਮੈਂ ਤਾਂ ਦੋ ਗਲਾਸ ਪੀ ਗਈ। ਆਉਂਦੇ ਹੋਏ ਫੇਰ ਇੱਥੇ ਹਸਪੀਟਲ ਦੇ ਮੂਹਰੇ ਫੇਰ ਪਾਣੀ ਪਿਲਾਉਂਦੇ ਸੀ, ਉੱਥੇ ਪੀ ਆਏ। ਸ਼ਾਪਿੰਗ ਥੋੜੀ ਜਿਹੀ ਕਰਕੇ ਆਏ ਆ, ਦਿਖਾਉਣੀ ਆ ਤੁਹਾਨੂੰ ਵੀ ਕੀ ਕੀ ਲਿਆਂਦਾ।
ਹਾਂ ਆ।
ਜੁਝਾਰ ਲਈ ਕੱਪੜੇ ਲਿਆਂਦੇ ਆ, ਜੁਝਾਰ ਤਾਂ ਆਪੇ ਦਿਖਾਈ ਜਾਂਦਾ। ਚੱਲ ਦਿਖਾ ਦੇ ਯਾਰ।
ਚਾਰ ਚਾਰ ਹੈ ਚਾਰ ਕਾ।
ਚੁੱਪ। ਹੁਣ ਉਹ ਤਾਂ ਜਦ ਬਾਜ਼ਾਰ ਗਏ ਆ ਕਿ ਕੁਝ ਵੀ ਲੈਣ ਦਾ ਨਹੀਂ ਭਾਈ, ਹੱਥ ਖੜੇ ਹੁੰਦੇ ਆ, ਇੰਨੀ ਮਹਿੰਗਾਈ ਆ ਬਹੁਤ ਜ਼ਿਆਦੇ।
ਇਹ ਜਾਤਾ ਕਿੰਨੇ ਦੀ ਗਈ?
ਬੈੱਡ ਸ਼ੀਟਾਂ ਲਿਆਂਦੀਆਂ ਨੇ ਦੋ, ਸਿੰਗਲ ਬੈੱਡ ਸ਼ੀਟ। ਚੱਲ ਦਿਖਾ ਦੇ ਕੱਪੜੇ ਆਪਦੇ ਹੁਣ।
ਆਪ ਦਿਖਾ ਕੋਈ, ਮੈਨੂੰ ਦਿਖਾਉਣੇ ਨਹੀਂ।
ਮੈਂ ਟਰਾਈਪੋਡ ਲਿਆ ਦੇ, ਫਿਰ ਮੈਂ ਦਿਖਾ ਦਿੰਦੀ ਆ। ਆ ਦਿਖਾਉਂਦਾ ਸੀਗਾ, ਚੱਕ ਚੱਕ ਕੇ ਦਿਖਾ ਦੇ। ਚੱਲ
ਮੈਂ ਜਦੋਂ ਬਿਜ਼ਨਸ ਕਰੂੰਗਾ ਉਦੋਂ ਦਿਖਾਉ।
ਚੰਗਾ ਬਿਜ਼ਨਸਮੈਨ, ਚੱਲ ਲੈ ਕੇ ਆ ਟਰਾਈਪੋਡ। ਕਹਿੰਦਾ ਮੈਂ ਜਦੋਂ ਬਿਜ਼ਨਸ ਕਰੂੰ ਜਦੋਂ ਦਿਖਾਊਂਗਾ।
ਨਾ ਕੱਪੜਿਆਂ ਦਾ ਬਿਜ਼ਨਸ।
ਤੇ ਲਓ ਜੀ, ਹੁਣ ਤੁਹਾਨੂੰ ਜੁਝਾਰ ਦੇ ਸੂਟ ਦਿਖਾ ਦਈਏ ਜਿਹੜੇ ਲਿਆਂਦੇ। ਸ਼ਾਪਿੰਗ ਕਿਉਂ ਕੀਤੀ ਆ ਇਹ ਵੀ ਦੱਸਾਂਗੇ
ਰੀਜਨ ਬਹੁਤ ਬੜਾ।
ਕਿ ਹਾਂ, ਬਹੁਤ ਵੱਡਾ ਰੀਜਨ ਹੈ ਜੁਝਾਰ ਲਈ ਸ਼ਾਪਿੰਗ ਕਰਨ ਦਾ। ਜੁਝਾਰ ਨੇ ਕਿੱਥੇ ਜਾਣਾ ਆ ਇਹ ਵੀ ਤੁਹਾਨੂੰ ਦੱਸਾਂਗੇ।
ਵੈਸੇ ਨਹੀਂ
ਤੇ ਸਭ ਤੋਂ ਪਹਿਲਾਂ ਇੱਕ ਸੂਟ ਜਿਹੜਾ ਮੈਂ ਆਪਣੀ ਪਸੰਦ ਦਾ ਲਿਆਂਦਾ।
ਬਸ ਨਹੀਂ, ਮੈਂ ਡੈਡੀ ਬੁਲਾਤਾ, ਡੈਡੀ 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 ਪਹਿਲਾਂ।
ਚੰਗਾ, ਡੈਡੀ ਦੀ ਪਸੰਦ ਦਿਖਾ ਦਿੰਦੀ ਆ ਪਹਿਲਾਂ। ਆ ਹੈਗਾ ਜੁਝਾਰ ਦਾ ਸੂਟ, ਜੁਝਾਰ ਦੇ ਡੈਡੀ ਦੀ ਪਸੰਦ ਦਾ।
ਹਾਂ, ਮੈਂ ਡੈਡੀ ਆ ਮਾਲ ਪਤਾ ਹੀ ਨਹੀਂ ਨੌ ਇੰਨੀ ਆ ਗਿਆ ਬੱਚੇ।
ਪ੍ਰਾਈਸ ਨਹੀਂ ਮੈਨੂੰ ਪਤਾ, ਬਿੱਲ ਪਿਆ ਹੋਊਗਾ ਇੱਥੇ ਕਿਤੇ, ਉਹ ਦੱਸ ਦਿੰਦੇ ਆ।
ਪ੍ਰਾਈਸ ਦਾ ਚਾਰ ਲਿਖਿਆ ਹੁੰਦਾ।
ਆ ਇਹਦੇ ਨਾਲੋਂ ਲਾਤਾ ਇਹਨੇ ਲੇਬਲ ਜਿਹਾ।
ਮੈਂ ਤਾਂ ਮੈਂ ਲਾ ਦਿੱਤਾ ਨਾਲ ਦੀ ਨਾਲ ਕਿ ਕੱਪੜਾ ਮੈਨੂੰ ਪਸੰਦ ਆ ਜਾਵੇ।
ਇਹ ਹੈਗਾ ਪੰਜ ਸੌ ਪਚਾਨਵੇਂ ਰੁਪਏ ਦਾ। ਤੇ ਇਹਦੇ ਨਾਲ ਦੀ ਇਦਾਂ ਹੀ ਕੈਪਰੀ ਕਹਿ ਸਕਦੇ ਆਪਾਂ ਇਹਨੂੰ, ਨਿੱਕਰ ਨਹੀਂ ਕਹਿ ਸਕਦੇ। ਜੇਬਾਂ ਨੇ, ਬਹੁਤ ਵਧੀਆ ਆ। ਇਹ ਜੁਝਾਰ ਦੇ ਡੈਡੀ ਨੂੰ ਬਹੁਤ ਪਸੰਦ ਆਇਆ। ਬ੍ਰਾਂਡ ਹੈਗਾ ਇਹ ਐਚ ਐਂਡ ਐਮ ਵਾਲਿਆਂ ਦਾ। ਲਓ ਜੀ, ਤੇ ਲਓ ਜੀ, ਦੂਜਾ ਸੂਟ ਹੈਗਾ ਜੀ ਦਾ ਆਹ ਵਾਲਾ। ਇਹ ਅਲੱਗ-ਅਲੱਗ ਚ ਲਿਆ, ਟੀ-ਸ਼ਰਟ ਅਲੱਗ ਮਿਲੀ ਆ, ਉਹ ਪੂਰਾ ਸੂਟ ਮਿਲ ਗਿਆ। ਤੇ ਜੇ ਕਾਲਰ ਵਾਲੀ ਮੈਂ ਨਾ ਮੈਂ ਉਹਨਾਂ ਨੂੰ ਕਿਹਾ ਕਾਲਰ ਵਾਲੀ ਟੀ-ਸ਼ਰਟ ਦਵੋ, ਵੀ ਕਾਲਰ ਵਾਲੀ ਵਧੀਆ ਲੱਗਦੀ, ਜਿੱਦਾਂ ਸਾਡੀਆਂ ਗਰਦਨਾਂ ਲੰਬੀਆਂ ਨੇ ਤਿੰਨਾਂ ਜਾਣਿਆਂ ਦੀਆਂ, ਦੋਨਾਂ ਬੱਚਿਆਂ ਦੀਆਂ ਤੇ ਮੇਰੀ ਐਡੀ ਲੰਬੀ ਗਰਦਨ ਆ, ਤੇ ਫਿਰ ਇਹਦਾ ਗਰਦਨ ਵਧੀਆ ਜਿਹੀ ਨਹੀਂ ਲੱਗਦੀ ਹੈਗੀ। ਤੇ ਕਾਲਰ ਵਾਲੀ ਦੇ ਵਿੱਚ ਗਰਦਨ ਨਾ ਕਵਰ ਹੋ ਜਾਂਦੀ ਆ। ਤੇ ਆਹ ਮੇਰੀ ਪਸੰਦ ਆ, ਮੈਨੂੰ ਬਹੁਤ ਵਧੀਆ ਲੱਗਿਆ ਇਹ, ਲਾਈਟ ਜਿਹਾ ਬੇਬੀ ਪਿੰਕ ਜਿਹਾ। ਤੇ ਇਹਦੇ ਨਾਲ ਅਲੱਗ ਤੋਂ ਆਹ ਵਾਲੀ ਕੈਪਰੀ ਲਈ ਆਪਾਂ ਨੇ, ਇਹ ਵੀ ਵਧੀਆ ਖੁੱਲੀ ਡੁੱਲੀ ਆ।
ਮੈਨੂੰ ਨਹੀਂ ਮੈਨੂੰ ਨਹੀਂ ਲੈਣੀ ਆਪਣੇ।
ਤੇ ਇਹ ਹੋਇਆ ਭਾਈ ਕੈਪਰੀ ਹੈਗੀ ਆ ਸੱਤ ਸੌ ਪੈਂਹਠ ਰੁਪਈਏ ਦੀ, ਆਹ ਵਾਲੀ ਕੱਲੀ ਸੱਤ ਸੌ ਪੈਂਹਠ ਦੀ, ਤੇ ਟੀ-ਸ਼ਰਟ ਹੈਗੀ ਆ ਛੇ ਸੌ ਪੰਤਾਲੀ ਰੁਪਏ ਦੀ। ਕੀ ਆ ਲੈਣ ਦਾ ਤੁਸੀਂ ਦੱਸੋ ਵੀ ਬਾਜ਼ਾਰ ਜਾ ਕੇ ਕੰਨਾਂ ਨੂੰ ਹੱਥ ਲੱਗਦੇ ਆ। ਵਧੀਆ ਚੀਜ਼ ਵਧੀਆ ਹੀ ਹੁੰਦੀ ਆ, ਵਧੀਆ ਦਾ ਰੇਟ ਵੀ ਜ਼ਿਆਦਾ ਵਧੀਆ ਹੁੰਦਾ, ਕੰਨਾਂ ਨੂੰ ਹੱਥ ਲਵਾ ਦਿੰਦਾ।
ਮੈਨੂੰ ਸੌ ਰੁਪਏ ਦੇ ਕਿਹੜਾ ਇੰਨੇ ਸੂਟ ਚਾਰ ਹੋ ਜਾ।
ਹੂੰ ਤੇ ਇਹ ਹੋ ਗਏ ਹਜ਼ਾਰ ਦੇ ਸੂਟ।
ਮੰਮੀ ਦਾ ਕੋਈ
ਮੈਂ ਆਪਣੇ ਲਈ ਥੋੜੀ ਜਿਹੀ ਸ਼ਾਪਿੰਗ ਕੀਤੀ ਆ। ਤੇ ਉਸ ਤੋਂ ਬਾਅਦ ਆ ਗਈਆਂ ਬੈੱਡ ਸ਼ੀਟਾਂ, ਸੇਮ ਇਹ ਸਿੰਗਲ ਬੈੱਡ ਦੀਆਂ ਨੇ, ਖੋਲ ਕੇ ਦਿਖਾਵਾਂ।
ਨਾ।
ਸੇਮ ਇਹ ਦੋ ਲਿਆਂਦੀਆਂ ਨੇ,
ਇੱਕ ਕੁਛ ਪੰਗੇ ਸੀ ਬੱਚੇ ਦੇ।
ਇਹਨਾਂ ਦੇ ਨਾਲ ਪਿੱਲੋ ਕਵਰ ਵੀ ਆ, ਸਿੰਗਲ ਚਾਦਰ ਆ। ਏਦਾਂ ਦੀ। ਇਹ ਮੰਜਿਆਂ ਤੇ ਵਿਛਾਉਣ ਨੂੰ ਲਿਆਂਦੀਆਂ ਨੇ ਜਿੱਦਾਂ। ਕਲਰ ਦੱਸਿਓ ਕਿੱਦਾਂ ਦਾ ਵਧੀਆ ਲੱਗਿਆ।
ਉਹ ਖਾਓ। ਇਹ ਕੀ ਦੀ ਹੈ? ਇਹ ਕੀ ਮਸਲਾ ਹੈ?
ਇੱਕੋ ਜਿਹੀਆਂ ਲਿਆਂਦੀਆਂ ਦੋਨੇ ਸੇਮ ਹੀ। ਲਓ ਜੀ, ਤੇ ਹੁਣ ਤੁਹਾਨੂੰ ਦਿਖਾਉਣੀ ਆ ਮੈਂ ਆਪਣੇ ਲਈ ਕੀ ਸ਼ਾਪਿੰਗ ਕਰੀ ਆ।
ਉਹ ਦਿਖਾ।
ਸ਼ਾਪਿੰਗ ਛੋਟੀ ਕੀਤੀ ਆ ਬਟ ਮਹਿੰਗੀ ਕੀਤੀ ਆ। ਤੇ ਸਭ ਤੋਂ ਪਹਿਲਾਂ ਆ ਗਈ ਲੋਟਸ ਦੀ ਆ ਗਈ ਆ ਸਨਸਕ੍ਰੀਨ। ਮੈਂ ਪਹਿਲੀ ਵਾਰੀ ਇੰਨੀਆਂ ਮਹਿੰਗੀਆਂ ਕਰੀਮਾਂ ਕਰੂਮਾਂ ਲੈ ਕੇ ਆਈ। ਇਹ ਆ ਸਨਸਕ੍ਰੀਨ ਲੋਟਸ ਦੀ, ਇਹਦਾ ਪ੍ਰਾਈਸ ਨਹੀਂ ਮੈਨੂੰ ਪਤਾ ਕਿੰਨਾ ਲਿਖਿਆ ਹੋਊਗਾ ਇਹਦੇ ਉੱਪਰ ਹੀ
ਪੰਜ ਪੰਜ ਸੌ।
ਲਿਖਿਆ ਹੋਣਾ, ਮੈਨੂੰ ਦਿਖਣਾ ਨਹੀਂ। ਤੇ ਉਸ ਤੋਂ ਬਾਅਦ ਨੇਲ ਪੇਂਟ ਇਹ ਵਾਲੀ ਇੱਕੋ ਹੀ ਲਈ ਆਹ ਵਾਲੀ।
ਆਹ ਵਾਲਾ ਇਹਦਾ ਬ੍ਰਾਂਡ ਆ। ਦੋ ਲਿਪਸਟਿਕ। ਮੈਂ ਇੰਨੇ ਦਿਨ ਦੀ ਰੌਲਾ ਪਾਉਂਦੀ ਸੀ ਨਾ ਮੇਰੀ ਲਿਪਸਟਿਕ ਖਤਮ ਹੋਈ ਆ, ਦੇਖੋ ਮੇਰੇ ਲੱਗੀ ਵੀ ਨਹੀਂ ਹੋਈ। ਲਾ ਕੇ ਗਈ ਸੀਗੀ, ਮੈਨੂੰ ਆਦਤ ਆ ਮੇਰੀ ਲੈ ਜਾਂਦੀ ਆ, ਮੈਂ ਖਾ ਜਾਂਦੀ ਆ ਲਿਪਸਟਿਕ। ਪਿੰਕ ਜਿਹਾ ਕਲਰ ਆ। ਬਾਕੀ ਮੈਂ ਰੋਜ਼ ਵਲੌਗ ਦੇ ਵਿੱਚ ਲਾਇਆ ਕਰਨੀ ਆ, ਤੁਸੀਂ ਦੇਖ ਹੀ ਲੈਣੀ ਆ। ਛੋਟੀ ਜਿਹੀ ਸ਼ਾਪਿੰਗ ਵੀ ਕਾਫੀ ਮਹਿੰਗੀ ਪੈ ਗਈ। ਤੇ ਇਹ ਹੈਗਾ ਬਰਾਊਨ ਕਲਰ, ਇੱਦਾਂ ਦੇ ਦੋਨੋਂ ਹੀ। ਇਹ ਮੇਰਾ ਫੇਵਰੇਟ ਕਲਰ ਆ। ਇਹਨੂੰ ਮੈਂ ਮਤਲਬ ਕੱਲਾ ਕੱਲਾ ਨਹੀਂ ਲਾਉਣਾ ਹੈਗਾ, ਇੱਕ ਸ਼ੇਡ ਇਹਦਾ ਲਾ ਕੇ ਇੱਕ ਸ਼ੇਡ ਇਹਦਾ ਲਾਉਣਾ ਹੈ। ਇਹ ਮੇਰੇ ਆਦਤ ਆ, ਸ਼ੁਰੂ ਤੋਂ ਹੀ ਆਦਤ ਆ, ਮੈਂ ਇੱਕ ਲਿਪਸਟਿਕ ਨਹੀਂ ਲਾਉਂਦੀ ਹੁੰਦੀ, ਦੋ ਨੂੰ ਮਿਕਸ ਕਰਕੇ ਲਾਉਂਦੀ ਹੁੰਦੀ ਆ। ਪਹਿਲਾਂ ਥੱਲੇ ਵਾਲੇ ਲਿਪ ਤੇ ਇੱਕ ਹੋਰ ਲਾ ਲਈ, ਫਿਰ ਉੱਪਰ ਵਾਲੇ ਤੇ ਹੋਰ ਲਾ ਲਈ, ਫਿਰ ਉਹਨਾਂ ਨੂੰ ਐਦਾਂ ਕਰ ਲਿਆ। ਤੇ ਅੱਜ ਮੇਰਾ ਰੰਗ ਧੁੱਪ ਨੇ ਕਾਲਾ ਕਰਤਾ, ਇੰਨੀ ਧੁੱਪੇ ਮੈਂ ਗਈ, ਮੇਰਾ ਰੰਗ ਪੂਰਾ ਕਾਲਾ ਕਾਲਾ ਹੋ ਗਿਆ, ਇੰਨੇ ਕੇ ਜਾਣ ਨਾਲ ਇੰਨਾ ਕਾਲਾ ਹੋ ਗਿਆ। ਤੇ ਲਓ ਜੀ, ਇਹ ਸੀਗੀ ਆਪਣੀ ਛੋਟੀ ਜੀ ਸ਼ਾਪਿੰਗ, ਤੇ ਉਮੀਦ ਆ ਤੁਹਾਨੂੰ ਵੀ ਪਸੰਦ ਆਈ ਹੋਊਗੀ। ਤੇ ਪਸੰਦ ਆਈ ਤੇ ਇਹਨਾਂ ਦਾ ਮੈਨੂੰ ਪ੍ਰਾਈਸ ਨਹੀਂ ਪਤਾ ਹੈਗਾ, ਵੱਡੇ ਬਿੱਲ ਦੇ ਵਿੱਚ ਦੇਖ ਲੈਂਦੇ ਆ।
ਪੱਟਾ ਬੇਟ
ਇੱਕ ਸੌ ਨੱਬੇ ਨੱਬੇ ਰੁਪਈਏ ਦੀ ਲਾਈ ਆ ਉਹਨਾਂ ਨੇ ਲਿਪਸਟਿਕ, ਤੇ ਇਹ ਲਾਈ ਹੋਈ ਆ ਦੋ ਸੌ ਪੰਤਾਲੀ ਰੁਪਈਏ ਦੀ।
ਇਤਨਾ ਮਹਿੰਗਾ।
ਤੇ ਨੇਲ ਪੇਂਟ ਇੰਨੇ ਛੋਟੇ ਮੈਨੂੰ ਅੱਖਰ ਦੀਂਦੇ ਵੀ ਨਹੀਂਗੇ, ਪਤਾ ਨਹੀਂ ਇਹ ਸੌ ਰੁਪਏ ਦੀ ਲਾਈ। ਜਾਣੀ ਕਿ ਜੀ ਸਾਰਾ ਕੁਝ ਕਰ ਕਰਾ ਕੇ ਆਪਣੇ ਰੋਟੀ ਹਾਜ਼ਮ ਆ ਗਈ ਚਾਰ ਹਜ਼ਾਰ ਰੁਪਈਆ ਖਰਚ ਕੇ। ਤੇ ਇੱਕ ਮੈਂ ਲਿਆਂਦੀ ਆ ਜੁਝਾਰ ਲਈ ਬੂਟ, ਜਰਾ ਬੂਟ ਦਿਖਾ।
ਨੈਕੀ।
ਹੂੰ ਇੱਕ ਮੈਂ ਆਪਣੇ ਲਈ ਆਹ ਵਾਲੀ ਚੱਪਲ ਲਿਆਂਦੀ,
ਇਹ ਮੰਮੀ ਬਾਬੇ ਦਾ ਕਿੱਥੇ ਜਾਣਾ ਇਹਦੀ ਦੱਸ ਦੇ।
ਆਹ ਦੱਸ ਦਿੰਦੀ। ਲਓ ਜੀ, ਇਹ ਮੈਂ ਬਲੈਕ ਤਾਂ ਲਿਆਂਦੀ ਆ ਕਿਉਂਕਿ ਮੇਰੇ ਕੋਲ ਬਰਾਊਨ ਵੀ ਸੀ ਤੇ ਇੱਕ ਸਕਿਨ ਵੀ ਸੀਗੀਆਂ। ਫਿਰ ਜਦੋਂ ਮੈਂ ਬਲੈਕ ਸੂਟ ਪਾਉਂਦੀ ਆ ਫਿਰ ਮੈਨੂੰ ਚੱਕਰ ਪੈ ਜਾਂਦਾ ਵੀ ਹੁਣ ਕਿਹੜੀ ਪਾਵਾਂ।
ਇਹ ਪੱਕਾ ਮੈਂ
ਤੇ ਇਹ ਹੁਣ ਬਲੈਕ ਲਿਆਂਦੀ ਹੈ, ਸਾਰਿਆਂ ਨਾਲ ਚੱਲੂਗੀ। ਤੇ ਆਹ ਵਾਲੇ ਜੁਝਾਰ ਨੇ ਨਾਈਕੀ ਦੇ ਬੂਟ ਲਏ ਆ ਬਲੈਕ ਕਲਰ ਦੇ।
ਹਾਂ, ਇੱਕ ਇੱਕ ਜੋੜਾ ਤਾਂ ਮੈਂ ਡੈਡੀ ਨੇ ਜਦ ਲੈ ਦੇ ਆਊ।
ਤੇ ਚੱਪਲ ਮੇਰੀ ਹੈਗੀ ਆ ਭਾਈ ਐਵੇਂ ਕਹਾਂ ਚਾਰ ਸੌ ਦੀ, ਨਹੀਂ ਇਹ ਵੀ ਪੰਜ ਸੌ ਦੀ ਆ।
ਇਹ ਇੱਕ ਹਜ਼ਾਰ।
ਫੇਰ ਮੈਨੂੰ ਫੋਨ ਤੇ ਕਿਉਂ ਸੂਟ ਦੱਸ ਲਈ ਸੀ, ਦੱਸਣਾ।
ਇਹ ਘਰੋਂ ਹੀ ਕਹਿੰਦਾ ਸੀ ਨਾ, ਕਹਿੰਦਾ ਮੰਮਾ ਪੰਜ ਸੌ ਦੇ ਆ ਜਾਣੇ, ਮੈਨੂੰ ਉਹ ਬੂਟ ਲਿਆ ਦਿਓ। ਪਹਿਲਾਂ ਹੀ ਜਾ ਕੇ ਦੁਕਾਨ ਤੇ ਪਤਾ ਕਰਕੇ ਆਇਆ ਸੀ। ਤੇ ਚਲੋ ਜੀ, ਇਹ ਸੀ ਕਿ ਆਪਣੀ ਨਿੱਕੀ ਜੀ ਸ਼ਾਪਿੰਗ, ਉਮੀਦ ਆ ਤੁਹਾਨੂੰ ਪਸੰਦ ਆਈ ਹੋਊਗੀ।
ਹਾਂ।
ਤੇ ਜਾਣਾ ਕਿੱਥੇ ਆਪਾਂ ਨੇ? ਤੇ ਜਾਣਾ ਹੈ ਜੁਝਾਰ ਦੇ ਨਾਨਕਿਆਂ ਨੂੰ। ਤੇ ਨਾਨੀ ਹਾਊਸ ਜਾਣਾ ਜੁਝਾਰ ਨੇ।
ਨਾਨੀ ਆ ਗਿਆ ਕਿ
ਇਹ ਇਹਨੂੰ ਕਿੰਨੇ ਦਿਨ ਦਾ ਚਾਅ ਚੜਿਆ ਪਿਆ ਵੀ ਮੰਮਾ ਮੈਨੂੰ ਨਾਨੀ ਹਾਊਸ ਲੈ ਜਾਓ, ਨਾਨੀ ਹਾਊਸ ਲੈ ਜਾਓ, ਹਨਾ। ਛੁੱਟੀਆਂ ਆ, ਬੱਚਿਆਂ ਨੂੰ ਹੁੰਦਾ ਹੀ ਆ। ਤੇ ਰਹਿਣ ਤਾਂ ਨਹੀਂ ਜਾਣਾਗਾ, ਇੱਕ ਦਿਨ ਲਈ ਜਾਵਾਂਗੇ। ਤੇ ਉੱਥੇ ਸਾਡੇ ਪਿੰਡ ਮੇਲਾ ਹੁੰਦਾ ਆ, ਜਿਹੜੇ ਆਪਣੇ ਵਿਊਵਰ ਪੁਰਾਣੇ ਨਾਲ ਜੁੜੇ ਆ ਉਹਨਾਂ ਨੂੰ ਤਾਂ ਪਤਾ ਹੀ ਆ। ਤੇ ਮੈਂ ਪਿਛਲੇ ਸਾਲ ਵੀ ਗਈ ਸੀ, ਵੀਡੀਓ ਬਣਾਈ ਸੀਗੀ ਵੀ ਉੱਥੇ ਮੇਲਾ ਲੱਗਦਾ ਆ। ਤੇ ਹੁਣ ਇਸ ਵਾਰ ਪਤਾ ਨਹੀਂ ਕਿਹੜੀ ਤਰੀਕ ਦਾ ਮੇਲਾ,
ਅਠਾਰਾਂ
ਸ਼ਾਇਦ ਅਠਾਰਾਂ ਤਰੀਕ ਦਾ ਮੇਲਾ।
ਅਠਾਰਾਂ ਨੂੰ ਹੀ ਆ, ਮੈਨੂੰ ਪੂਰਾ ਯਾਦ।
ਹਾਂ, ਇਹਨੂੰ ਪਤਾ, ਨਾਨੀ ਨਾਨੀ ਦੀਆਂ ਗੱਲਾਂ ਸੁਣਦਾ ਇਹ। ਤੇ ਅਠਾਰਾਂ ਤਰੀਕ ਦਾ ਮੇਲਾ, ਕੋਸ਼ਿਸ਼ ਪੂਰੀ ਰਹੂਗੀ ਵੀ ਇੰਨੀ ਧੁੱਪ ਦੇ ਵਿੱਚ ਕਿਵੇਂ ਜਾਵਾਂਗੇ ਦੇਖੀ ਜਾਊਗੀ।
ਮੈਂ
ਤੇ ਰੱਬ ਮੌਸਮ ਠੰਡਾ ਕਰ ਦੇਵੇ, ਅਰਦਾਸ ਕਰਿਓ। ਤੇ ਮੇਲਾ ਆਪਾਂ ਜਿਹੜਾ ਘੁੰਮ ਕੇ ਆਵਾਂਗੇ, ਤੁਹਾਨੂੰ ਵੀ ਨਾਲ ਘੁਮਾਵਾਂਗੇ, ਇਕੱਲੇ ਨਹੀਂ ਮੇਲਾ ਦੇਖਦੇ, ਤੁਹਾਨੂੰ ਵੀ ਨਾਲ ਦਿਖਾਵਾਂਗੇ।
ਹਾਂਜੀ।
ਠੀਕ ਆ ਜੀ, ਤੇ ਆਪਾਂ ਅੱਜ ਦੇ ਵਲੌਗ the and ਇੱਥੇ ਕਰਦੇ ਹਾਂ। ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਣੀ ਹੈ ਸ਼ਾਪਿੰਗ। ਵਧੀਆ ਲੱਗੀ ਤਾਂ ਪਲੀਜ਼ ਕਮੈਂਟਸ ਕਰਕੇ ਜ਼ਰੂਰ ਦੱਸਿਓ ਕਿਹੜਾ ਕਲਰ ਪਸੰਦ ਆ ਤੁਹਾਨੂੰ। ਜੁਝਾਰ ਦਾ ਸੂਟ ਜੁਝਾਰ ਦੀ ਡੈਡੀ ਦੀ ਪਸੰਦ ਜ਼ਿਆਦਾ ਵਧੀਆ ਜਾਂ ਜੁਝਾਰ ਦੀ ਮੰਮਾ ਦੀ ਪਸੰਦ ਜ਼ਿਆਦਾ ਵਧੀਆ, ਕਮੈਂਟਸ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।